ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਵਿਚਾਰ ਕਰਦੇ ਹਾਂ ਜੀ ਡਿਵੈਲਪਮੈਂਟ ਦੀ। ਇੱਕ ਬੱਚਾ ਡਿਵੈਲਪ ਹੋ ਰਿਹਾ ਹੈ, ਡਿਵੈਲਪ ਉਹਦਾ ਸਰੀਰ ਵੀ ਹੋ ਰਿਹਾ, ਡਿਵੈਲਪ ਉਹਦਾ ਬੱਚੇ ਦਾ ਦਿਮਾਗ ਵੀ ਹੋ ਰਿਹਾ ਤੇ ਡਿਵੈਲਪ ਬੱਚੇ ਦੀ ਬੁੱਧੀ ਵੀ ਹੋ ਰਹੀ ਆ। ਤੇ ਹੁਣ ਅਸੀਂ ਨੇ ਵਿਚਾਰਨਾ ਐ ਵੱਖ ਵੱਖ ਐਂਗਲਾਂ ਤੋਂ ਦੇਖਣਾ ਵੀ ਡਿਵੈਲਪਮੈਂਟ ਕਿਵੇਂ ਹੁੰਦੀ ਹੈ ਸਾਡੇ ਵਿੱਚ ਤੇ ਕਿੰਨੀ ਤਰ੍ਹਾਂ ਦੀ ਹੁੰਦੀ ਹੈ। ਜਦੋਂ ਅਸੀਂ ਸਾਰੇ ਹੀ ਧਰਮ ਮੰਨਦੇ ਨੇ ਵੀ ਅਸੀਂ ਚੁਰਾਸੀ ਲੱਖ ਜੂਨ ਚੱਲ ਕੇ ਉਰੇ ਤੱਕ ਆਏ ਹਾਂ। ਪੁਰਾਤਨ ਕਹਾਵਤ ਹੈ ਸਾਰੇ ਧਰਮਾਂ ਦੀ। ਜਿਹੜੇ ਪੁਰਾਣੇ ਧਰਮ ਸੀਗੇ ਉਹ ਇਹ ਮੰਨਦੇ ਸੀ ਵੀ ਚੁਰਾਸੀ ਲੱਖ ਜੂਨ ਆ, ਪਰ ਗੁਰਬਾਣੀ ਦੇ ਵਿੱਚ ਤਾਂ ਕਿਹਾ ਚੁਰਾਸੀ ਤੋਂ ਵੀ ਜ਼ਿਆਦਾ ਨੇ, ਵੀ ਕੋਈ ਚੁਰਾਸੀਆਂ ਵੀ ਨਹੀਂ ਗਿਣੀਆਂ ਜਾ ਲੱਖਾਂ ਚੁਰਾਸੀਆਂ ਨੇ, ਪਰ ਆਪਾਂ ਇੱਕ ਸਿੰਬਲ ਲੈ ਕੇ ਚੱਲਦੇ ਹਾਂ ਚੁਰਾਸੀ ਲੱਖ ਜੂਨ ਦੇ। ਚੁਰਾਸੀ ਲੱਖ ਜੂਨ ਦੇ ਵਿੱਚੋਂ ਜਿਹੜੀ ਸਾਡਾ ਜਿਹੜਾ ਸਾਡਾ ਮੂਲ ਆ, ਜਿਹੜਾ ਸਾਡਾ ਬ੍ਰਹਮ ਆਤਮਾ, ਉਹ ਡਿਵੈਲਪ ਹੁੰਦਾ ਹੈ। ਡਿਵੈਲਪ ਕਿਵੇਂ ਹੁੰਦਾ ਆ? ਜਿਵੇਂ ਦੇਖੋ, ਪਹਿਲਾਂ ਪੁਰਾਣੀਆਂ ਜੂਨਾਂ ਦੇ ਵਿੱਚ, ਛੋਟੀਆਂ ਜੂਨਾਂ ਦੇ ਵਿੱਚ, ਜਿਹੜੀਆਂ ਜਲ ਦੇ ਵਿੱਚ ਜੂਨਾਂ ਹੁੰਦੀਆਂ ਨੇ, ਮੱਛੀ ਹੋ ਗਈ, ਸੱਪ ਹੋ ਗਿਆ, ਉਹ ਕੀ ਕਰਦੇ ਨੇ, ਕੀੜੇ ਮਕੌੜੇ, ਉਹ ਆਪਣੇ ਹੀ ਬੱਚਿਆਂ ਨੂੰ ਖਾ ਜਾਂਦੇ ਨੇ। ਸੱਪ ਆਪਣੇ ਬੱਚਿਆਂ ਨੂੰ ਖਾ ਜਾਂਦਾ, ਵੱਡੀ ਮੱਛੀ ਛੋਟੀਆਂ ਮੱਛੀਆਂ ਨੂੰ ਖਾ ਜਾਂਦੀ। ਉਹਨੂੰ ਇਹ ਲੱਗਦਾ ਵੀ ਇਹ ਮੇਰੀ ਖੁਰਾਕ ਆ। ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਸਾਡੇ ਬੱਚੇ ਨੇ, ਨਹੀਂ ਪਤਾ ਹੁੰਦਾ। ਸੋ ਇਸ ਤਰ੍ਹਾਂ ਹੌਲੀ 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 ਜਦੋਂ ਜੂਨਾਂ ਉੱਪਰ ਵੱਲ ਨੂੰ ਵੱਧਦੇ ਹਾਂ ਅਸੀਂ, ਜਦੋਂ ਗਾਂ ਬਣ ਗਈ, ਪੰਛੀ ਬਣ ਗਏ, ਉਹ ਆਪਣੇ ਬੱਚਿਆਂ ਨੂੰ ਦਾਣਾ ਪਾਉਣ ਲੱਗ ਜਾਂਦੇ ਨੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਬੱਚੇ ਨੇ। ਪਰ ਸੱਪ ਨੂੰ ਨਹੀਂ ਪਤਾ ਵੀ ਮੇਰੇ ਬੱਚੇ ਨੇ, ਮੱਛੀ ਨੂੰ ਨਹੀਂ ਪਤਾ ਵੀ ਇਹ ਮੇਰੀਆਂ ਮੱਛੀਆਂ ਜਿਹੜੀਆਂ ਮੇਰੇ ਬੱਚੇ ਨੇ, ਉਹਨਾਂ ਨੂੰ ਹੀ ਖਾ ਜਾਂਦੀ ਆ। ਪਰ ਅਗਲੀਆਂ ਜੂਨਾਂ ਦੇ ਵਿੱਚ ਪਤਾ ਲੱਗ ਗਿਆ ਵੀ ਸਾਡੇ ਬੱਚੇ ਨੇ। ਉੱਥੇ ਉਹ ਆਪਣੇ ਬੱਚਿਆਂ ਨੂੰ ਦੁੱਧ ਪਿਲਾਉਣਾ, ਪੰਛੀਆਂ ਨੇ ਦਾਣੇ ਮੂੰਹ ਦੇ ਵਿੱਚ ਬੱਚਿਆਂ ਦੇ ਪਾਉਣੇ, ਉਹ ਉੱਥੇ ਅਕਲ ਸਾਡੀ ਹੋਰ ਡਿਵੈਲਪ ਹੋ ਗਈ। ਫਿਰ ਅਸੀਂ ਹੌਲੀ ਹੌਲੀ ਵੱਧਦੇ ਵੱਧਦੇ ਆਹ ਮਨੁੱਖਾ ਦੇਹੀ ਦੇ ਵਿੱਚ ਆ ਗਏ। ਇੱਥੇ ਸਾਡੀ ਪੂਰਨ ਡਿਵੈਲਪਿੰਗ ਬੁੱਧੀ ਆ ਸਾਡੇ ਕੋਲ, ਹੁਣ ਅਕਲ ਪੂਰੀ ਡਿਵੈਲਪ ਹੋ ਚੁੱਕੀ ਆ। ਹੁਣ ਇਹ ਡਿਵੈਲਪਿੰਗ ਡਿਵੈਲਪ ਕਿਵੇਂ ਆ, ਕੀ ਇਹ 'ਚ ਕਮੀਆਂ ਰਹਿ ਗਈਆਂ, ਇਹਨੂੰ ਆਪਾਂ ਵੱਖ-ਵੱਖ ਐਂਗਲਾਂ ਤੋਂ ਧਿਆਨ ਦੇ ਨਾਲ ਵਾਚਣ ਦੀ ਕੋਸ਼ਿਸ਼ ਕਰਨੀ ਆ। ਸਭ ਤੋਂ ਪਹਿਲਾਂ ਹੁੰਦਾ ਸਾਡਾ ਮਾਨਸਿਕ ਵਿਕਾਸ। ਸਾਡਾ ਮਾਨਸਿਕ ਵਿਕਾਸ, ਸਾਡੀ ਬੁੱਧੀ ਦਾ ਵਿਕਾਸ ਕਹਿ ਲਓ, ਸਾਨੂੰ ਸਾਡੀ ਸਿਆਣਪ ਕਹਿ ਲਓ, ਸਾਨੂੰ ਅਕਲ ਆ ਜਾਣੀ, ਅਕਲ ਦਾ ਵੱਧ ਜਾਣਾ। ਜਿਵੇਂ ਜਿਨ੍ਹਾਂ ਦੀ ਅਕਲ ਜ਼ਿਆਦਾ ਘੱਟ ਹੁੰਦੀ ਆਪਾਂ ਉਹਨਾਂ ਨੂੰ ਮੰਦਬੁੱਧੀ ਕਹਿ ਦਿੰਦੇ ਹਾਂ। ਜਿਨ੍ਹਾਂ ਦੀ ਅਕਲ ਜ਼ਿਆਦਾ ਤੇਜ਼ ਹੁੰਦੀ ਆਪਾਂ ਉਹਨਾਂ ਨੂੰ ਬ੍ਰਿਲੀਅੰਟ ਕਹਿ ਦਿੰਦੇ ਹਾਂ, ਸਿਆਣੇ ਕਹਿ ਦਿੰਦੇ ਹਾਂ। ਬੱਚਿਆਂ ਦੇ ਵਿੱਚ ਵੀ ਹੁੰਦੇ ਨੇ, ਬੱਚੇ ਵੀ ਕਈ ਬੜੇ ਸਿਆਣੇ ਹੁੰਦੇ ਨੇ, ਬ੍ਰਿਲੀਅੰਟ ਹੁੰਦੇ ਨੇ। ਸੋ ਬੱਚੇ ਦਾ ਜਿਹੜਾ ਵਿਕਾਸ ਆ, ਡਿਵੈਲਪਮੈਂਟ, ਉਹ ਕਿਹੜੇ ਕਿਹੜੇ ਐਂਗਲਾਂ ਤੋਂ ਆਪਾਂ ਨੂੰ ਵਾਚਣਾ, ਦੇਖਣਾ। ਹੋਰ ਬੜੇ ਐਂਗਲ ਨੇ, ਪਰ ਆਪਾਂ ਸਿਰਫ ਤਿੰਨੋਂ ਐਂਗਲ ਚੱਕੇ ਨੇ, ਤਿੰਨੋਂ ਐਂਗਲਾਂ ਤੇ ਵਿਚਾਰ ਕਰਨੀ ਹੈ। ਪਹਿਲਾ ਹੈਗਾ ਜੀ ਮਾਨਸਿਕ ਮਨ। ਮਨ ਡਿਵੈਲਪ ਹੁੰਦਾ, ਮਨ ਡਿਵੈਲਪ ਹੁੰਦਾ ਆ। ਪਹਿਲਾਂ ਨਹੀਂ ਪਤਾ ਸੀ ਮਨ ਨੂੰ ਵੀ ਇਹ ਮੇਰੇ ਬੱਚੇ ਨੇ, ਖਾ ਜਾਂਦਾ ਸੀਗਾ ਬੱਚਿਆਂ ਨੂੰ। ਫਿਰ ਹੌਲੀ ਹੌਲੀ ਮਨ ਡਿਵੈਲਪ ਹੁੰਦਾ ਆ, ਮਨ ਨੇ ਡਿਵੈਲਪਮੈਂਟ ਕਰਕੇ ਦੇਖਿਆ ਵੀ ਇਹ ਤਾਂ ਮੇਰੇ ਬੱਚੇ ਨੇ, ਫਿਰ ਉਹਨਾਂ ਨੂੰ ਪਾਲਣ ਲੱਗ ਗਿਆ। ਜਦੋਂ ਵੱਡੇ ਹੋ ਗਏ ਬੱਚੇ, ਉਹਨਾਂ ਨੂੰ ਬਾਹਰ ਕੱਢਤਾ ਆਲਣੇ 'ਚੋਂ ਵੀ ਜਾਓ ਭਾਈ ਉਡੋ, ਹੁਣ ਤੁਸੀਂ ਆਪਣਾ ਕਰੋ ਤੇ ਖਾਓ। ਉਸ ਤੋਂ ਬਾਅਦ ਡਿਵੈਲਪਮੈਂਟ ਹੁੰਦਾ ਹੁੰਦਾ ਐਸੀ ਸਥਿਤੀ ਜੇ ਮਨੁੱਖਾ ਦੇਹੀ 'ਚ ਪਹੁੰਚ ਗਿਆ, ਉਰੇ ਬੰਦਾ ਆਪਣੇ ਬੱਚਿਆਂ ਦਾ ਵੀ ਸੋ ਚਿੰਤਾ ਕਰਦਾ, ਬੱਚੇ ਵੱਡੇ ਹੋ ਕੇ ਕੀ ਕਰਨਗੇ ਉਹਨਾਂ ਦੀ ਵੀ ਚਿੰਤਾ ਕਰਦਾ, ਉਹ ਬੱਚਿਆਂ ਦੇ ਅੱਗੇ ਬੱਚੇ ਕੀ ਕਰਨਗੇ ਉਹਨਾਂ ਵਾਸਤੇ ਮੈਂ ਕੁਛ ਕਰਦਾ ਉਹਦੀ ਵੀ ਚਿੰਤਾ ਕਰਦਾ। ਇਸ ਕਰਕੇ ਚਿੰਤਾ ਹੋਰ ਵੱਧਦੀ ਵੱਧਦੀ ਜਾਂਦੀ ਹੈ। ਇਸ ਕਰਕੇ ਜਿਹੜਾ ਜਿਹੜੀ ਡਿਵੈਲਪਮੈਂਟ ਆ, ਮਾਨਸਿਕ ਡਿਵੈਲਪਮੈਂਟ, ਉਹ ਇਨਸਾਨ ਦੀ ਸਭ ਤੋਂ ਵੱਧ ਆ। ਸੋ ਹੁਣ ਅਸੀਂ ਨੇ ਆਪਣੇ ਜਿਹੜਾ ਸਾਡੇ 'ਚ ਕਮੀ ਰਹਿ ਗਈ ਡਿਵੈਲਪਮੈਂਟ ਦੀ, ਮਾਨਸਿਕ ਡਿਵੈਲਪਮੈਂਟ ਦੀ, ਉਹ ਕਿਵੇਂ ਪੂਰੀ ਕਰਨੀ ਆ? ਉਹ ਪੁੱਤਰ ਅਸੀਂ ਪੂਰੀ ਕਰਨੀ ਆ ਗਿਆਨ ਦੇ ਨਾਲ। ਗਿਆਨ ਦੋ ਤਰ੍ਹਾਂ ਦਾ ਸਾਡੇ ਕੋਲ। ਪਹਿਲਾ ਗਿਆਨ ਸਾਨੂੰ ਕਿਤਾਬਾਂ ਦੇ ਵਿੱਚੋਂ, ਸਕੂਲ ਦੇ ਵਿੱਚੋਂ ਮਿਲਣਾ ਹੈ ਪੜ੍ਹਨ ਵਾਸਤੇ। ਦੂਸਰਾ ਗਿਆਨ ਸਾਨੂੰ ਧਰਮ ਦੀਆਂ ਪੁਸਤਕਾਂ ਦੇ ਵਿੱਚੋਂ, ਧਰਮ ਗ੍ਰੰਥਾਂ ਦੇ ਵਿੱਚੋਂ ਮਿਲਣਾ, ਗੁਰਬਾਣੀ ਦੇ ਵਿੱਚੋਂ ਮਿਲਣਾ। ਉਹ ਜਿਹੜਾ ਗੁਰਬਾਣੀ ਦੇ ਵਿੱਚੋਂ ਮਿਲਣਾ ਹੈ, ਉਹਨੇ ਸਾਡੇ ਮਨ ਨੂੰ ਪੂਰਨ ਬੁੱਧ ਵੱਲ ਲੈ ਕੇ ਜਾਣਾ। ਜਿਹੜਾ ਸਮਾਜ ਦਾ ਗਿਆਨ ਆ, ਉਹਨੇ ਸਾਨੂੰ ਪਦਾਰਥਾਂ ਦਾ ਗਿਆਨ ਦੇਣਾ। ਇੱਥੇ ਇਸ ਧਰਤੀ ਦੇ ਵਿੱਚ ਕੀ ਹੁੰਦਾ, ਦਰਖਤ ਕਿਵੇਂ ਪੈਦਾ ਹੁੰਦੇ ਨੇ, ਦਰਖਤ ਕਿਵੇਂ ਸਾਹ ਲੈਂਦੇ ਨੇ, ਦਰਖਤ ਕਿਵੇਂ ਭੋਜਨ ਬਣਾਉਂਦੇ ਨੇ, ਪੰਛੀ ਕਿਵੇਂ ਉੱਡਦੇ ਨੇ, ਆਕਸੀਜਨ ਅਸੀਂ ਕਿਵੇਂ ਲੈਂਦੇ ਹਾਂ ਹਵਾ ਦੇ ਵਿੱਚੋਂ, ਕਿਵੇਂ ਸਾਡਾ ਮੂਲ ਅੰਦਰੋਂ ਸਾਡਾ ਬ੍ਰਹਮ ਖਿੱਚਦਾ, ਉਹ ਸਾਰੀਆਂ ਗੱਲਾਂ ਨੇ। ਉਹਦੇ ਸਰੀਰ ਦੀ ਨੌਲੇਜ, ਸੰਸਾਰ ਦੀ, ਬਨਸਪਤੀ ਦੀ ਨੌਲੇਜ, ਧਰਤੀ, ਗ੍ਰਹਿ, ਨਛੱਤਰਾਂ ਦੀ ਨੌਲੇਜ ਆ ਗਈ, ਉਹ ਸਾਨੂੰ ਬਾਹਰ ਦੀ ਮਿਲਣੀ ਆ। ਪਰ ਉਹਦੇ ਨਾਲ ਜਿਹੜੀ ਡਿਵੈਲਪਮੈਂਟ ਹੋਣੀ ਆ, ਉਹਦੇ ਨਾਲ ਤਾਂ ਸਾਡੇ ਸਰੀਰ ਦੀ ਡਿਵੈਲਪਮੈਂਟ ਹੋਈ ਨਾ, ਸਾਨੂੰ ਨੌਕਰੀ ਵਧੀਆ ਮਿਲ ਜਾਏਗੀ, ਅਸੀਂ ਡਿਵੈਲਪ ਹੋ ਗਏ, ਅਸੀਂ ਕਿਤੇ ਕਿਸੇ ਨੂੰ ਦੱਸਣ ਜੋਗੇ ਹੋ ਗਏ, ਅਸੀਂ ਕਿਸੇ ਪ੍ਰੋਫੈਸਰ ਲਾਗੇ, ਟੀਚਰ ਲਾਗੇ, ਬੱਚੇ ਵੱਡੇ ਹੋ ਕੇ ਸਮਝਾਉਣ ਲੱਗੇ। ਪਰ ਇੱਕ ਚੀਜ਼ ਹੋਰ ਇਹਦੇ ਪਿੱਛੇ ਰਹਿ ਗਈ, ਉਹ ਕੀ ਆ? ਉਹ ਹੈ ਸਾਡੀ ਮਾਨਸਿਕ ਡਿਵੈਲਪਮੈਂਟ, ਧਾਰਮਿਕ ਡਿਵੈਲਪਮੈਂਟ। ਉਹ ਹੋਣੀ ਆ ਗਿਆਨ ਦੇ ਨਾਲ। ਗਿਆਨ ਨੇ ਸਾਨੂੰ ਦੱਸਣਾ ਹੈ ਵੀ ਕੀ, ਕਿਵੇਂ ਰਹਿਣਾ ਹੈ, ਕਿਵੇਂ ਅਸੀਂ ਵਿਚਰਨਾ ਹੈ, ਕਿਵੇਂ ਅਸੀਂ ਨੇ ਆਪਣੇ ਆਪ ਦੀ ਖੋਜ ਕਰਨੀ ਹੈ ਵੀ ਅਸੀਂ ਕੌਣ ਆ, ਕਿੱਥੋਂ ਆਏ ਹਾਂ। ਰੇ ਜੀ ਤੂੰ ਕੌਣ ਕਹਾਂ ਤੇ ਆਇਓ। ਗੁਰਬਾਣੀ ਕਹਿੰਦੀ ਭਾਈ ਤੇਰਾ ਜਨਮ ਹੋਇਆ, ਤੂੰ ਇਹ ਸਰੀਰ ਦਾ ਕੱਪੜਾ ਪਾਇਆ, ਕੌਣ ਆ ਤੂੰ, ਕਿੱਥੋਂ ਆਇਆ, ਪਹਿਲਾਂ ਕਿੱਥੇ ਸੀ ਜਦ ਤੂੰ ਸਰੀਰ 'ਚ ਨਹੀਂ ਸੀ। ਇੱਦਾਂ ਸਾਨੂੰ ਜਿਹੜੀ ਡਿਵੈਲਪਮੈਂਟ ਆ ਸਾਡੀ, ਉਹ ਸਾਡੀ ਡਿਵੈਲਪਮੈਂਟ ਮਾਨਸਿਕ ਧਰਮ ਗੁਰਬਾਣੀ ਦੇ ਵਿੱਚੋਂ, ਸਰੀਰ ਦੀ ਸੰਸਾਰ ਦੇ ਵਿੱਚੋਂ ਗਿਆਨ ਲੈ ਕੇ ਹੁੰਦੀ ਹੈ। ਦੂਜੀ ਆ ਗਈ ਜੀ ਸਾਡੀ ਸਰੀਰਕ ਡਿਵੈਲਪਮੈਂਟ, ਜਿਵੇਂ ਅਸੀਂ ਕਸਰਤ ਕਰਦੇ ਹਾਂ, ਐਕਸਰਸਾਈਜ਼ ਕਰਦੇ ਹਾਂ, ਉਹ ਖੁਰਾਕ ਦੇ ਨਾਲ ਹੋਣੀ ਆ। ਖੁਰਾਕ ਕਹੀ ਜਿਹੀ ਖਾ ਰਹੇ ਹਾਂ ਅਸੀਂ, ਚੰਗੀ ਖੁਰਾਕ ਖਾ ਰਹੇ ਹਾਂ, ਵਧੀਆ ਖੁਰਾਕ ਖਾ ਰਹੇ ਹਾਂ ਜਾਂ ਗਲਤ ਖੁਰਾਕ ਖਾ ਰਹੇ ਹਾਂ। ਅਸੀਂ ਫਾ ਸਾਡਾ ਬੱਚਾ, ਅਸੀਂ ਪੁੱਤਰ ਅਸੀਂ ਫਾਸਟ ਫੂਡ ਖਾ ਰਹੇ ਹਾਂ, ਸਾਡਾ ਬੱਚਾ ਫਾਸਟ ਫੂਡ ਖਾ ਰਿਹਾ, ਜਾਂ ਸਾਡਾ ਬੱਚਾ ਘਰ ਦੀ ਬਣੀ ਹੋਈ ਰੋਟੀ ਖਾ ਰਿਹਾ, ਅਤੇ ਉਹ ਜਿਹਾ ਜਿਹਾ ਉਹਦਾ ਖਾਣ ਪਾਣ ਹੋਏਗਾ ਉਹੋ ਜਿਹੀ ਉਹਦੀ ਸਿਹਤ ਹੋਏਗੀ। ਜੇ ਬੱਚੇ ਦਾ ਖਾਣ ਪਾਣ ਮਾੜਾ ਹੈ ਤਾਂ ਉਹਦੀ ਸਿਹਤ ਵੀ ਮਾੜੀ ਆ, ਜੇ ਬੱਚੇ ਦਾ ਖਾਣ ਪਾਣ ਚੰਗਾ ਤਾਂ ਉਹਦੀ ਸਿਹਤ ਵੀ ਚੰਗੀ ਆ। ਸੋ ਇਹ ਜਿਹੜੀ ਡਿਵੈਲਪਮੈਂਟ ਆ ਸਰੀਰ ਦੀ, ਇਹ ਹੁੰਦੀ ਆ ਖੁਰਾਕ ਦੇ ਨਾਲ। ਤੀਸਰੀ ਆ ਗਈ ਨੈਤਿਕਤਾ। ਨੈਤਿਕਤਾ ਹੁੰਦੀ ਆ ਸਹੀ ਗਲਤ ਨੂੰ ਪਛਾਣਨਾ, ਸਹੀ ਫੈਸਲਾ ਲੈਣਾ ਵੀ ਸਾਡੇ ਲਈ ਸਹੀ ਕੀ ਆ, ਗਲਤ ਕੀ ਆ। ਇਹ ਹੁੰਦੀ ਆ ਸਿਆਣਪ। ਇਹ ਸਾਨੂੰ ਧਰਮ ਦੇ ਵਿੱਚੋਂ ਪਤਾ ਲੱਗਦੀ ਹੈ, ਇਹ ਸਾਨੂੰ ਗੁਰਬਾਣੀ ਚੋਂ ਮਿਲਣੀ ਹੈ।
ਉਹ ਗੁਰਬਾਣੀ ਨੇ ਸਾਨੂੰ ਬੁੱਧੀ ਡਿਵੈਲਪਮੈਂਟ ਕਰਕੇ ਦੇਣੀ ਹੈ ਵੀ ਸਾਨੂੰ ਇਹ ਪਤਾ ਲੱਗ ਜਾਏਗਾ ਵੀ ਸਾਡਾ ਬੱਚਾ ਇੰਨਾ ਸਿਆਣਾ ਹੋ ਜਾਏਗਾ ਵੱਡਾ ਹੋ ਕੇ, ਉਹਨੂੰ ਇਹ ਪਤਾ ਲੱਗੇਗਾ ਵੀ ਜਿਹੜਾ ਸਾਹਮਣੇ ਵਾਲਾ ਬੰਦਾ ਗੱਲ ਕਰ ਰਿਹਾ, ਬੱਚਾ ਗੱਲ ਕਰ ਰਿਹਾ, ਇਹ ਲੋਭ ਦੇ ਵੱਸ ਹੋ ਕੇ ਕਰ ਰਿਹਾ, ਇਹ ਕ੍ਰੋਧ ਦੇ ਵਿੱਚ ਆ ਕੇ ਕਰ ਰਿਹਾ, ਇਹ ਲਾਲਚ ਦੇ ਵੱਸ ਵਿੱਚ ਆ ਕੇ ਕਰ ਰਿਹਾ ਜਾਂ ਮੈਨੂੰ ਧੋਖਾ ਦੇਣਾ ਚਾਹੁੰਦਾ। ਨਹੀਂ ਸਾਡੇ ਬੱਚੇ ਨੂੰ ਪਤਾ, ਸਾਡੇ ਬੱਚੇ ਬੜੇ ਭੋਲੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਉਹਨਾਂ 'ਚ ਇਹ ਬੁੱਧੀ ਹੈ ਹੀ ਨਹੀਂ ਚੰਗੇ ਮਾੜੇ ਨੂੰ ਪਛਾਣਨ ਦੀ। ਉਹ ਡਿਵੈਲਪਮੈਂਟ ਸਾਡੀ ਧਰਮ ਤੋਂ ਬਿਨਾਂ ਨਹੀਂ ਹੋ ਸਕਦੀ, ਧਰਮ ਦੇ ਗ੍ਰੰਥਾਂ ਤੋਂ ਬਿਨਾਂ ਸਾਨੂੰ ਇਹ ਡਿਵੈਲਪਮੈਂਟ ਨਹੀਂ ਮਿਲ ਸਕਦੀ। ਦੇਖੋ ਉਹੀ ਧਰਮ ਹੁੰਦਾ, ਧਰਮ ਦੇ ਵਿੱਚ ਕੀ ਹੁੰਦਾ ਦੇਖੋ, ਅਰਜਨ ਵਰਗਾ ਕੋਈ ਨਿਸ਼ਾਨੇਬਾਜ਼ ਨਹੀਂ ਹੈ। ਜਦੋਂ ਅਰਜਨ ਲੜਨ ਲੱਗਦਾ ਤੇ ਅਰਜਨ ਜਵਾਬ ਦੇ ਦਿੰਦਾ ਵੀ ਮੇਰੇ ਮਾਸੜ, ਚਾਚੇ, ਤਾਏ ਮੇਰੇ ਸਾਹਮਣੇ ਖੜ੍ਹੇ ਨੇ, ਮੈਂ ਇਹਨਾਂ ਦੇ ਤੀਰ ਕਿਵੇਂ ਮਾਰਾਂ, ਮੈਂ ਤਾਂ ਬੱਚਾ ਹੁੰਦਾ ਸੀ, ਇਹਨਾਂ ਦੀ ਗੋਦੀ 'ਚ ਖੇਡਦਾ ਹੁੰਦਾ ਸੀ। ਪਰ ਕ੍ਰਿਸ਼ਨ ਜੀ ਉਹਨੂੰ ਕਹਿੰਦੇ ਵੀ ਨਹੀਂ, ਇਹ ਸਮਾਜ ਦੇ ਫੋੜੇ ਨੇ, ਤੂੰ ਆਪਣੇ ਰੱਖੇ ਹੋਏ ਹਥਿਆਰ ਚੱਕ ਤੇ ਮਾਰ, ਇਹਦੇ ਵਿੱਚ ਤੈਨੂੰ ਕੋਈ ਪਾਪ ਨਹੀਂ ਲੱਗਣਾ। ਹੁਣ ਗਿਆਨ ਨੇ ਅਰਜਨ ਦੇ ਸੁੱਟੇ ਹੋਏ ਹਥਿਆਰ ਚੁਕਵਾ ਦਿੱਤੇ। ਉਹੀ ਹਥਿਆਰ ਚੱਕੇ ਹੋਏ ਅਸ਼ੋਕਾ, ਰਾਜੇ ਅਸ਼ੋਕ ਦੇ ਥੱਲੇ ਸੁੱਟਵਾ ਦਿੱਤੇ ਲੜਾਈ ਤੋਂ ਬਾਅਦ, ਜੰਗ ਦੀ, ਕਲਿੰਗਾ ਦੀ ਜੰਗ ਤੋਂ ਬਾਅਦ। ਸੋ ਇਸ ਤਰ੍ਹਾਂ ਗਿਆਨ ਬਹੁਤ ਵੱਡੀ ਤਾਕਤ ਰੱਖਦਾ ਹੈ, ਜੋ ਸਾਨੂੰ ਨੈਤਿਕਤਾ ਦਿੰਦਾ, ਜੋ ਸਾਨੂੰ ਕਿਵੇਂ ਸਮਾਜ 'ਚ ਰਹਿਣਾ, ਭਾਈਚਾਰਾ ਕਿਵੇਂ ਰੱਖਣਾ, ਕਿਵੇਂ ਸਭ ਨੂੰ ਇੱਕੋ ਮਾਂ ਦੇ ਏਕ ਪਿਤਾ ਏਕ ਕੇ ਹਮ ਬਾਰਕ। ਬੱਚਾ ਕਿਵੇਂ ਸਮਝੇਗਾ ਜੇ ਬੱਚੇ ਨੂੰ ਧਰਮ ਦਾ ਗਿਆਨ ਨਹੀਂ ਹੋਏਗਾ? ਬੱਚੇ 'ਚ ਮੇਰ ਤੇ ਰਹੇਗੀ, ਆਪਣਾ ਪਰਾਇਆ ਰਹੇਗਾ ਬੱਚੇ ਦੇ ਵਿੱਚ, ਉਹ ਵਧੀਆ ਇਨਸਾਨ ਕਿਵੇਂ ਬਣ ਸਕਦਾ? ਬੱਚਾ ਵਧੀਆ, ਬੱਚਾ ਵਧੀਆ ਬੇਟਾ ਬੇਟੀ ਕਿਵੇਂ ਬਣ ਸਕਦੇ ਨੇ ਜੇ ਉਹਨਾਂ ਕੋਲ ਧਰਮ ਦਾ ਗਿਆਨ ਨਹੀਂ, ਨੈਤਿਕਤਾ ਨਹੀਂ ਹੈ?